ਨਾਰੂ ਜੀ, ਹੁਣ ਨਹੀਂ ਪੀਣੀ ਦਾਰੂ, ਬਹੁਤ ਟਾਈਮ ਹੋ ਗਿਆ ਪੀਂਦੇ ਨੂੰ।
ਹਾਂ ਬਾਈ, ਮੈਂ ਤਾਂ ਹੱਥ ਨਹੀਂ ਲਾਉਂਦਾ ਹੁਣ।
ਹੱਥ ਉੱਥੇ ਜਮੀ ਨਹੀਂ ਲਾਉਣਾ ਤੈਨੇ, ਵੱਡਾ ਬਾਈ ਬਣ ਕੇ। ਬਹੁਤ ਟਾਈਮ ਹੋ ਗਿਆ, ਆਪਾਂ ਜਾ ਕੇ ਆਉਣਾ ਕਿਤੇ, ਦਾਰੂ ਪੀ ਕੇ ਖੜ ਜੇ। ਚੰਗਾ?
ਬਸ ਠੀਕ ਹੈ ਬਾਈ।
ਠੀਕ ਆ, ਇੱਥੇ ਖੜਨਾ, ਉਰੀ ਖੜ ਮਾੜਾ ਜਿਹਾ। ਚੱਲ ਆ ਜਾ, ਮੈਂ ਜਾ ਕੇ ਤੇ ਮੰਜੇ ਥੱਲੇ ਲੁਕ ਜਾ ਨਾਰੂ ਦੇ, ਠੀਕ ਆ?
ਠੀਕ ਹੈ।
ਇਹ ਦੇਖਦੇ ਆ ਵੀ ਆਪਾਂ ਪੀਂਦਾ ਕਿ ਨਹੀਂ। ਜਾ ਭੱਜ ਕੇ ਜਾ, ਜਾ ਭੱਜ ਜਾ।
ਅੱਜ ਤਾਂ ਨਾਰੂ ਦੀ ਕੰਬਲ ਕੁੱਟ ਸਮਾਰ ਕੇ ਹੋਊਗੀ। ਦੇਖਦੇ ਆਂ ਅੱਜ ਨਾਰੂ ਦੀ ਕੰਬਲ ਕੁੱਟ। ਥੱਲੇ ਵੜਦਾ ਇੱਥੇ ਮੰਜੇ ਦੇ। ਅੱਜ ਤਾਂ ਕੰਬਲ ਕੁੱਟ ਸਮਾਰ ਕੇ ਹੋਊਗੀ। ਆ ਜਾਣ ਦੇ ਨਾਰੂ ਨੂੰ, ਚੰਗੀ ਘੋਗੀ ਚਿੱਤ ਕਰਾਉਣੇ ਅੱਜ ਇਹਦੇ।
ਚਲੋ ਨਾਰੂ ਜੀ, ਹੁਣ ਤੁਸੀਂ ਜਾਓ ਘਰੇ, ਠੀਕ ਆ? ਟੈਨੀ ਜੀ, ਤੁਸੀਂ ਵੀ ਜਾਓ ਘਰੇ।
ਠੀਕ ਹੈ।
ਠੀਕ ਆ, ਚਲੋ ਚੰਗਾ।
ਦਾਰੂ ਨਹੀਂ ਪੀਂਦੇ ਬਾਈ, ਬਹੁਤ ਛਿੱਤਰ ਪੈਂਦੇ ਨੇ, ਬੁਰੇ ਹਾਲ ਹੁੰਦੇ ਨੇ। ਰਹਿਣ ਦਾਂਗੇ ਹੁਣ, ਅੱਜ ਨਹੀਂ ਪੀਂਦੇ ਦਾਰੂ, ਬੰਦ ਕਰਤੀ ਹੁਣ।
ਜੇ ਨਾਰੂ ਨੇ ਦਾਰੂ ਬੰਦ ਕਰਤੀ, ਫਿਰ ਮੇਰਾ ਕੀ ਬਣੂ? ਮੇਰਾ ਕੰਮ ਸਾਰਾ ਪੱਟੀ ਮੈਸ ਹੋ ਜੂ। ਜੇ ਨਾਰੂ ਨੇ ਦਾਰੂ ਨਾ ਪੀਤੀ, ਮੇਰਾ ਕੀ ਬਣੂ? ਕਰਨਾ ਪਊਗਾ ਹਿੱਲਾ ਰਾਦਾ, ਕਰਦਾ ਕੋਈ ਹਿੱਲਾ। ਆਹ ਲਿਆਂਦੇ ਅੱਜ ਆਪਣੇ ਦੇਸੀ ਪਿਓਰ ਨਾਰੂ ਤੇ ਨਾਲੇ ਆਪਾਂ ਪੀਵਾਂਗੇ। ਜਿਹੇ ਵਾਲੀ ਗੱਦਰ ਕੱਟੋ ਹੋਵੇ, ਜਿਹੇ ਕੰਬਲ ਕੱਟੋ ਹੋਵੇ। ਆਜਾ ਨਾਰੂ ਨੂੰ ਟੱਲੀ ਕਰ ਦੇਣਾ ਆਪਾਂ ਨੇ। ਜੀ ਕਰਿਓ।
ਹਾਂ ਜੀ, ਬੋਲੋ। ਆ ਜਾਓ ਬਾਈ, ਆ ਜਾਓ।
ਹੋਰ ਬਾਈ, ਕੀ ਹਾਲ ਆ?
ਵਧੀਆ ਵਧੀਆ, ਤੂੰ ਸੁਣਾ।
ਹੋਰ ਕਿਵੇਂ ਚੱਲਦੀ ਆ ਗੱਡੀ?
ਬਸ ਬਸ, ਬਹਿ ਜਾ ਬਹਿ ਜਾ।
ਬਾਈ ਆ ਮੁੰਡਾ ਬੰਦ ਕਰ ਦੇ। ਹਾਂ, ਹੋਰ ਨਾਰੂ?
ਵਧੀਆ ਬਾਈ।
ਮੈਂ ਕਿਹਾ ਤੈਨੂੰ ਆਇਆ ਕਹਿੰਦੀ ਕੱਲ ਮੈਂ ਕਿਸੇ ਵਿਆਹ 'ਚ, ਉੱਥੋਂ ਵਧੀਆ ਪਿਓਰ ਬ੍ਰਾਂਡ ਲਿਆਂਦਾ ਦਾਰੂ ਦਾ।
ਅੱਛਾ। ਅੱਛਾ।
ਹਾਂ, ਲਾਉਣੀ ਆ ਫਿਰ ਹੁਣ?
ਨਾ ਬਾਈ, ਹੁਣ ਨਹੀਂ ਪੀਂਦੇ।
ਲੈ ਯਾਰ, ਕਾਹਦੀ ਯਾਰੀ ਆ ਆਪਣੀ?
ਨਹੀਂ ਯਾਰ।
ਮੈਂ ਤੇਰੇ ਕਰਕੇ ਇੰਨੀ ਦੂਰੋਂ ਬ੍ਰਾਂਡ ਲਿਆ ਹਰਿਆਣੇ ਦੀ।
ਨਹੀਂ ਨਹੀਂ, ਮੈਂ ਸਾਰੀ ਪਾਰਟੀ ਨੂੰ ਕਿਹਾ ਹੋਇਆ ਯਾਰ, ਮੈਂ ਦਾਰੂ ਛੱਡੀ ਹੋਈ ਆ।
ਲੈ। ਉਹ ਪਾਰਟੀ ਨੂੰ ਕੁਛ ਨਹੀਂ ਦੱਸਦੇ।
ਉਹ ਪਾਰਟੀ ਨਹੀਂ ਯਾਰ, ਮੇਰਾ ਮਨ ਨਹੀਂ ਕਰਦਾ ਬਾਈ, ਮੇਰਾ ਮਨ ਨਹੀਂ ਕਰਦਾ।
ਉਹ ਨਾ ਕੁਛ ਨੀ ਹੁੰਦਾ, ਉਹ ਮੰਨਿਆ ਕਰ। ਉਹ ਇੱਕ ਵਾਰੀ ਕੁਛ ਨਹੀਂ ਹੁੰਦਾ, ਮੈਂ ਇੰਨੀ ਦੂਰ ਤੇਰੇ ਵਾਸਤੇ ਲਿਆਇਆ ਯਾਰ ਬੇਲੀ ਯਾਰੀ ਕਰਕੇ।
ਯਾਰ ਮੇਰਾ ਮਨ ਨਹੀਂ, ਮੇਰਾ ਮਨ ਨਹੀਂ ਕਰਦਾ, ਨਹੀਂ ਪੀਣੀ ਯਾਰ।
ਮੈਂ ਹੁਣ ਤੂੰ ਯਾਰੀ ਨਿਭਾਏਗਾ?
ਫਿਰ ਉਹ ਪਾਰਟੀ
ਓਏ ਕੁਛ ਨਹੀਂ ਹੁੰਦਾ, ਪਾਰਟੀ ਪੂਰਟੀ ਚੱਲਦੇ ਰਹਿੰਦੇ, ਪਾਰਟੀ ਇਹੀ ਹੁੰਦੀ ਆ, ਖਾਣ ਪੀਣ ਵਾਸਤੇ ਹੁੰਦੀਆਂ ਨੇ।
ਤਾਂ ਤੂੰ ਹੁਣ ਪਾਰਟੀ ਨੂੰ ਕਹਿ ਸਕਦਾ ਵੀ ਇਹ ਤਾਂ ਪੀਂਦਾ ਨਹੀਂ।
ਹਾਂ, ਉਹਨੂੰ ਕੋਈ ਉਹਨੂੰ ਸਮਝਾ ਦਾਂਗੇ ਆਪਾਂ, ਤੂੰ ਕੋਈ ਨਾ ਕੱਢ ਗਲਾਸੀ। ਉਹ ਇੰਨਾ ਨਾ ਕਰਿਆ ਕਰ, ਤੂੰ ਕੱਢ ਲਾ। ਕੱਢਦਾ ਮੈਂ ਪਿਓਰ ਦੱਬ ਤੂੰ। ਕੱਢ ਕੱਢ, ਧੋਲਾ ਗਲਾਸ।
ਪਹਿਲਾਂ ਤੂੰ ਹੀ ਲਾ, ਪਹਿਲਾਂ ਤੂੰ ਹੀ ਲਾ।
ਲੈ ਹੁਣ ਇੱਕ ਤੇਰਾ ਮੋਟਾ ਆ।
ਬਸ।
ਚੱਲ ਨਾਰੂ, ਤੂੰ ਲਾ ਪੈਗਾ, ਮੈਂ ਚੱਲਦਾ ਖਾਣ ਪੀਣ ਦਾ ਸਮਾਨ ਲਿਆਵਾਂ ਨਾਲ ਮੈਂ।
ਚੱਲ ਠੀਕ ਹੈ।
ਠੀਕ ਆ ਜੀ।
ਛੋਟੇ ਆਪਣਾ ਪ੍ਰੋਗਰਾਮ ਆ, ਠੀਕ ਆ? ਆਪਾਂ ਚੱਲਦੇ ਆ ਹੁਣ, ਆ ਰਹੇ ਨੇ ਮੁੰਡੇ ਸਾਰੇ ਤੁਰੇ, ਠੀਕ ਆ? ਆਪਾਂ ਕਰਦੇ ਆਂ ਗੱਲ। ਆ ਹੁੰਦਾ ਚੇਨੀ, ਕਿੱਧਰੋਂ ਆ ਰਿਹਾ ਚੇਨੀ?
ਹੋਰ ਬਾਈ ਜੀ, ਕੀ ਹਾਲ ਨੇ?
ਠੀਕ ਆ, ਠੀਕ ਆ। ਤੂੰ ਕਿੱਧਰ ਗਿਆ ਸੀ? ਤੂੰ ਘਰੇ ਨਹੀਂ ਗਿਆ?
ਬਸ ਨਾਲ ਦਾ ਕਰਨ ਨਹੀਂ ਆਇਆ ਸੀਗਾ।
ਅੱਛਾ।
ਉਹ ਕਹਿੰਦੇ ਪੈਗ ਨਹੀਂ ਲਾਉਂਦਾ, ਠਾ ਟੱਲੀ ਹੋਇਆ ਫਿਰਦਾ ਉਹਨਾਂ ਘਰੇ।
ਲੈ।
ਹਾਂ ਜੀ, ਉਹੀ ਗੱਤ ਰੋਟ ਕਰਦੇ ਆ, ਚੱਲੀਏ।
ਚੱਲ ਅੱਜ ਤਾਂ ਉਧਰ ਕਰਦੇ ਆਂ ਲੋਟ ਮੇਰੇ ਹਲੇ ਨੇ ਤਪਾਏ।
ਹੋਰ ਬਸ ਸੁਣਦਾ ਨਹੀਂਗਾ।
ਚੱਲ।
ਹਾਂ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਉਣੀ। ਮੈਂ ਪ੍ਰਧਾਨ ਸਾਹਿਬ ਆ ਗਏ ਯਾਰ।
ਓਏ ਓਏ, ਇਹ ਕੀ ਕਰ ਰਿਹਾ? ਦੇਖ, ਉਹ ਵੜ ਗਿਆ ਥੱਲੇ।
ਉਹ ਵੜ ਗਿਆ ਓਏ।
ਆ ਠੀਕ ਦਾ ਵੀ ਦੇਖਦੇ ਆ।
ਲੈ।
ਆ ਗੇਟ ਲਾ, ਗੇਟ ਲਾ। ਕਰਦੇ ਆਂ ਲੋਟ ਅੱਜ। ਨਾਰ ਸਿੰਘ ਨੇ ਜਲੂਸ ਕੱਢਤਾ ਇਹਨੇ ਮੇਰਾ ਹਾਲੇ ਦਾ ਕਿਹਾ ਦੀ ਨਾਲੇ। ਐ ਕਰੋ, ਕੰਬਲ ਕੰਬਲ ਕੱਢ ਨਿਕਲੀ ਨਹੀਂ।
ਓਏ
ਆ ਜਾਓ ਬਾਹਰ ਨਿਕਲ, ਚੱਲ।
ਅਰੇ ਬਾਹਰ ਆ।
ਉਹ ਖੜ ਜੋ, ਮੈਂ ਆ, ਉਹ ਤਾਂ ਮੈਂ
ਆ
ਕੌਣ?
ਆ, ਉਹ ਤਾਂ ਮੈਂ ਆ, ਉਹ ਤਾਂ ਮੈਂ ਆ, ਉਹ ਤਾਂ ਮੈਂ ਆ।
ਚੱਲ
ਉਹ ਮੇਰੀ ਮਾਰੀ ਜਾਂਦੇ
ਓਹੋ,
ਆਹੋ,
ਤੁਸੀਂ।
ਉਹ ਕਿੱਥੇ ਉਹ?
ਉਹ ਤਾਂ ਉੱਧਰ ਹੀ ਲੰਘ ਗਿਆ, ਭੱਜ ਲੋ,
ਉਹ ਤੂੰ ਕੀ
ਉਹ ਛੂਟੇ।
ਉਹ ਫੜ ਲੋ ਉਹਨੂੰ,
ਲੋ ਛੋਟੇ।
ਚਲੋ ਚਲੋ, ਬਾਹਰ ਨੂੰ ਚੱਲ, ਫਟਾਫਟ ਭੱਜ ਬੱਚਾ।
ਭੱਜ ਲੋ। ਉਹ ਤਾਂ ਉੱਧਰ ਲੰਘ ਗਿਆ, ਮੈਨੂੰ ਹੀ ਕੱਢਤਾ।
ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਜਰੂਰ ਦੱਸੋ ਵੀ ਕਿਵੇਂ ਲੱਗਿਆ, ਐਂਡ ਸ਼ੇਅਰ ਕਰੋ ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ।
ਸ਼ੇਅਰ ਕਰੋ, ਹਾਂ ਜੀ, ਹਾਂ ਜੀ, ਹਾਂ ਹਾਂ। ਮਾਹੀ Mahi Pardhan channel.
Mahi Pardhan channel.
ਠੀਕ ਹੈ ਜੀ।
ਧੰਨਵਾਦ।